स्तोत्रान्त लोकान् नमः। नैवेद्यं समर्पयामि, पूगीफलं समर्पयामि, नैवेद्यान्ते पूगीफलान्ते मुखे आत्मजलं समर्पयामि। ॐ जाः फलिनी जाः फला पुष्प जाः पुष्पिणीः बृहस्पति ऋतुफलं समर्पयामि। नमस्करोमि। हाथ जोड़ के प्रार्थना करें, फूल देकर हाथ में लेकर फूल दिया हुआ है, प्रार्थना करें पुनः। ॐ नमो नमस्ते स्फटिकप्रभाय सुसेतहाराय सुमंगलाय सुपाशहस्ताय शासनाय जलाधिनाथाय नमो नमस्ते। पाशपाणि नमस्ते।
हेवा कुरुक्षेत्र से। आज दिनांक कितनी तारीख है बताइए? 15 तारीख जागा करने आए। और लुधियाना वासियों, आज 16 हो गई, 15 की रात।
ਹਾਂ, ਬੇਨਤੀ ਕਰਦੇ ਸਾਰੇ ਨਾਲ ਆ ਕੇ ਖੜੋ। ਔਰ ਅੱਜ ਦੇ ਇਸ ਪਿਆਰ ਸਤਿਕਾਰ ਦੇ ਨਾਲ ਜੋ ਕਿ ਸਾਰਾ ਸਨਮਾਨ ਕੀਤਾ ਜਾ ਰਿਹਾ ਹੈ ਔਰ ਮਿਹਰਬਾਨੀ, ਸ਼ੁਕਰੀਆ। ਹਾਂਜੀ। ਹਾਂ, ਥੋੜੇ ਨੇੜੇ ਲੋਕਾਂ ਜੀ ਸਾਰੇ। Thank you. ਮਿਹਰਬਾਨੀ, ਸ਼ੁਕਰੀਆ। ਇਹਨਾਂ ਦਾ ਸਨਮਾਨ, ਮਿਹਰਬਾਨੀ, ਸ਼ੁਕਰੀਆ। ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਭਾਰਤੀ ਸੇਵਾ ਸੁਸਾਇਟੀ ਵੱਲੋਂ। ਜੈਨ ਸਾਹਿਬ ਨਾਲ ਖੜੋ ਇੱਧਰ, ਖੜੋ ਇੱਧਰ। Thank you. ਹਾਂਜੀ, ਮਿਹਰਬਾਨੀ, ਸ਼ੁਕਰੀਆ।
ਮੇਰੇ ਨਾਲ ਨੱਚਣਗੇ ਸਾਰੇ। ਇਹ ਜਿਹੜੇ ਬੈਠ ਗਏ ਨੇ ਥੱਲੇ, ਇਹ ਅੱਧੀ ਖੁਸ਼ੀ ਹੈ ਤੁਹਾਡੀ। ਸੱਚੇ ਦਰਬਾਰ ਕੀ। ਅੱਗੇ ਆਓ ਮਾਂ ਦੇ ਚਰਨਾਂ 'ਚ। 1, 2, 1, 2, 3।
ਜਗਦੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ। ਜਦੋਂ ਵੀ ਮੌਕਾ ਮਿਲੇ।
ਔਰ ਅੱਜ ਦੇ ਇਸ ਪਿਆਰ ਸਤਿਕਾਰ ਦੇ ਨਾਲ ਸਨਮਾਨ ਚਿੰਨ੍ਹ ਆਪ ਜੀ ਨੂੰ ਦਿੱਤੇ ਜਾ ਰਹੇ ਹੈ ਔਰ ਅੱਜ ਸਾਰੇ ਨਾਲ ਖੜ ਰਹੇ ਨੇ। ਮਿਹਰਬਾਨੀ, ਸ਼ੁਕਰੀਆ। ਔਰ ਅੱਜ ਦਾ ਇਹ ਪਿਆਰ ਸਤਿਕਾਰ, thank you ਜੀ। ਕਰਾਂਗੇ ਆਪਣਾ ਜਿਹੜਾ ਸਨਮਾਨ, ਦਲਵੀਰ ਸਿੰਘ ਜੀ ਦਾ ਵੀ ਸਨਮਾਨ ਨਾਲ ਦੀ ਨਾਲ। ਮੈਂ ਕੁਮਾਰ ਸ਼ਰਮਾ ਜੀ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਸਨਮਾਨ ਕਰ ਇਹਨਾਂ ਦਾ ਵੀ। ਹਾਂ, ਇਧਰ ਵੀ ਸਨਮਾਨ ਕਰੋ ਜੀ, ਰਜਿਸਟਰਾਰ ਸਾਹਿਬ। ਹਾਂਜੀ, ਮਿਹਰਬਾਨੀ, ਸ਼ੁਕਰੀਆ। ਇਹਨਾਂ ਨੂੰ ਇੱਕ ਸਨਮਾਨ ਚਿੰਨ੍ਹ ਦਿੱਤਾ ਜਾਵੇ ਬੜੇ ਪਿਆਰ ਔਰ ਸਤਿਕਾਰ ਦੇ ਨਾਲ। ਮਿਹਰਬਾਨੀ, ਸ਼ੁਕਰੀਆ। ਸਾਡੇ ਵੀਰ ਸਾਡੇ ਪਹੁੰਚੇ ਨੇ, ਮਿਹਰਬਾਨੀ।
ਕਹਿੰਦੇ ਸੱਚੇ ਦਰਬਾਰ ਦੀ ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ।
ਉਪਮਾ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਜਾਗਰਣ ਕਰਵਾਇਆ ਗਿਆ ਅੱਜ?
ਪਹਿਲਾਂ ਤਾਂ ਸਾਰਿਆਂ ਨੂੰ ਭਗਤਾਂ ਨੂੰ ਜੈ ਮਾਤਾ ਦੀ। ਪਹਿਲਾਂ ਇੱਥੇ ਆਏ ਸਾਰੇ ਭਗਤਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਪੂਰੀ ਸੇਵਾ ਨਿਭਾਈ। ਬਸ ਕੁਛ ਹੀ ਪਲ ਦਾ ਜਾਗਰਣ ਰਹਿ ਗਿਆ। ਸਾਡਾ ਤਾਂ ਦਿਲ ਹੀ ਨਹੀਂ ਕਰ ਰਿਹਾ ਵੀ ਜਾਗਰਣ ਖਤਮ ਹੋਵੇ, ਪਰ ਇੱਕ ਘੜੀ ਹੁੰਦੀ ਹੈ ਕਿ ਜਾਗਰਣ ਖਤਮ ਕਰਨਾ ਹੀ ਪੈਂਦਾ ਕਥਾ ਤੋਂ ਬਾਅਦ। ਅਸੀਂ ਬਹੁਤ ਖੁਸ਼ ਹਾਂ। ਅਸੀਂ ਇੰਦਾ ਹੀ ਹਰ ਸਾਲ ਜਾਗਰਣ, ਮਾਤਾ ਰਾਣੀ ਨੂੰ ਪ੍ਰਾਰਥਨਾ ਕਰਦੇ ਹਾਂ ਵੀ ਇੰਦਾ ਹੀ ਹਰ ਸਾਲ ਅਸੀਂ ਜਾਗਰਣ ਕਰਾਉਂਦੇ ਰਹੀਏ, ਇੰਦਾ ਹੀ ਟੀਮ ਵਰਕ ਕਰਕੇ।
ਇਹ ਹਰ ਸਾਲ ਹੀ ਕਰਾਇਆ ਕਰੋਗੇ ਜੀ ਹੁਣ?
ਹਾਂਜੀ, ਹਾਂਜੀ, ਹਰ ਸਾਲ, ਜਦੋਂ ਤੱਕ ਮਾਤਾ ਰਾਣੀ ਚਾਹੂਗੀ, ਜਦੋਂ ਤੱਕ ਅਸੀਂ ਸਾਰੇ ਇਕੱਠੇ ਹੋਵਾਂਗੇ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਆਪਣੇ ਮੈਂਬਰਾਂ ਦਾ ਔਰ ਸਾਰੇ ਜਿੰਨੇ ਆਏ ਭਗਤਾਂ ਦਾ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮਹਾਮਾਈ ਦਾ ਜਾਗਰਣ ਕਰਵਾਇਆ ਗਿਆ ਜੀ?
ਸਾਡਾ ਭਾਰਤ ਸੇਵਾ ਸੁਸਾਇਟੀ ਵੱਲੋਂ ਤੀਸਰਾ ਵਿਸ਼ਾਲ ਭਗਵਤੀ ਜਾਗਰਣ ਸੀਗਾ ਜੀ। ਇਹ ਤੀਜੇ ਸਾਲ ਤੇ ਤੀਜਾ ਜਾਗਰਣ ਹੈ, ਜਿਹੜਾ ਕਿ ਵਧੀਆ ਹੀ ਬੜੀ ਧੂਮਧਾਮ ਨਾਲ ਕਰਾਇਆ ਗਿਆ ਇੱਥੇ ਜੱਸੀਆਂ ਦੇ ਵਿੱਚ, ਪਿੰਡ ਜੱਸੀਆਂ ਦੇ ਵਿੱਚ ਕਰਾਇਆ ਗਿਆ। ਇਹਦੇ ਵਿੱਚ ਥੋੜ੍ਹੀ ਦੇਰ ਪਹਿਲਾਂ ਸਾਡੇ ਕੋਲ ਐਮਐਲਏ ਸਾਹਿਬ ਵੀ ਆਏ ਸੀਗੇ, ਜੀਵਨ ਸਿੰਘ ਸੰਗੋਵਾਲ ਜੀ ਨੇ ਵੀ ਸ਼ਿਰਕਤ ਦਿੱਤੀ ਸੀ। ਬਾਕੀ ਇੱਥੇ ਬਹੁਤ ਜਨਤਾ ਆਈ ਹੋਈ ਹੈ, ਜਿਨ੍ਹਾਂ ਨੇ ਮਹਾਮਾਈ ਦੇ ਦਰਸ਼ਨ ਕੀਤੇ ਹੈ ਤੇ ਬਹੁਤ ਵਧੀਆ ਜਾਗਰਣ ਦਾ ਸਾਰਾ ਪ੍ਰੋਗਰਾਮ ਹੋਇਆ ਹੈ, ਸਾਰੀ ਰਸਮਾਂ ਬਹੁਤ ਵਧੀਆ ਹੋਈਆਂ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਸੰਗਤ ਨੂੰ ਇਹੀ ਕਹਾਂਗੇ ਕਿ ਅੱਗੇ ਵੱਧ ਤੋਂ ਵੱਧ ਹੋਰ ਵੀ ਸਾਨੂੰ ਹੌਸਲਾ ਦੇਣ, ਤਾਂ ਕਿ ਆਪਾਂ ਅਗਲੇ ਸਾਲ ਹੋਰ ਇਸ ਤੋਂ ਵੀ ਵਧੀਆ ਜਗਰਾਤਾ ਕਰਾ ਸਕੀਏ। ਬਸ ਇਹੀ ਗੁਜ਼ਾਰਿਸ਼ ਹੈ ਜੀ ਸਾਰਿਆਂ ਤੋਂ।
ਕਿੱਦਾਂ ਲੱਗਦਾ ਜੀ, ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਤਕਰੀਬਨ ਜਿੱਤ ਹੋਈ ਆ, ਉਹਦੇ ਵਾਸਤੇ ਵੀ ਕੀ ਕਹਿਣਾ ਚਾਹੁੰਦੇ?
ਬਸ ਇਹ ਆਸ਼ੀਰਵਾਦ ਹੀ ਹੈ ਜੀ ਸਾਰਿਆਂ ਦਾ, ਜਿਹੜੀ ਤਰਨ ਤਾਰਨ 'ਚ ਜਿੱਤ ਹੋਈ ਹੈ। ਅੱਗੇ 2027 ਦਾ ਵੀ ਕਿਲ੍ਹਾ ਫਤਿਹ ਕਰਾਂਗੇ ਅਸੀਂ, ਕੋਈ ਉਹਦੇ 'ਚ ਕਹਿਣ ਦੀ ਲੋੜ ਨਹੀਂ। ਜਨਤਾ ਦਾ ਰੁਖ ਤੁਸੀਂ ਦੇਖ ਹੀ ਲਿਆ ਆਮ ਆਦਮੀ ਪਾਰਟੀ ਵੱਲ ਕਿੱਦਾਂ ਦਾ ਵਾ, ਅੱਗੇ ਇਹੀ ਚੱਲੇਗਾ 2027 'ਚ ਵੀ।
ਠੀਕ ਹੈ ਸਰ। ਕਹਿਣਾ ਚਾਹੁੰਦੇ ਜਿਹੜੇ ਮਹਾਮਾਈ ਦਾ ਜਾਗਰਣ ਕਰਾਇਆ ਗਿਆ?
ਇਹ ਜੀ ਭਾਰਤੀ ਸੇਵਾ ਸੁਸਾਇਟੀ ਵੱਲੋਂ ਜਾਗਰਣ ਕਰਾਇਆ ਗਿਆ, ਬਹੁਤ ਵਧੀਆ, ਤੁਸੀਂ ਆਪ ਦੇਖਦੇ ਪਏ।
ਇਹ ਕਿੰਨਵਾਂ ਜਾਗਰਣ ਸੀਗਾ?
ਇਹ ਆਪਣਾ ਤੀਸਰਾ ਜਾਗਰਣ ਹੈ।
ਕੀ ਕੀ ਰਸਮਾਂ ਕੀਤੀਆਂ ਗਈਆਂ ਇਹ 'ਚ? ਕੀ ਕੀ ਰਸਮਾਂ ਕੀਤੀਆਂ ਗਈਆਂ ਨੇ?
ਜੋ ਜਾਗਰਣ ਦੀਆਂ ਹੁੰਦੀਆਂ ਸਾਰੀਆਂ ਰਸਮਾਂ।
ਸਾਰੇ ਕੀਤੇ ਗਏ ਨੇ। ਔਰ ਕਿੱਦਾਂ ਲੱਗਿਆ ਕਿ ਅੱਗੇ ਨਾਲੋਂ ਅੱਗੇ ਵੱਧ ਕੇ ਹੋਇਆ ਜਾਂ ਅੱਗੇ ਨੂੰ ਤਕਰੀਬਨ?
ਬਹੁਤ ਵਧੀਆ ਹੋਇਆ ਜੀ, ਅੱਗੇ ਨਾਲੋਂ ਬਹੁਤ ਵਧੀਆ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਸਾਡੇ ਨਾਲ ਜੁੜੋ ਜੀ, ਸੰਗਤ ਨੂੰ ਇਹੀ ਮੈਸੇਜ ਹੈ।
ਠੀਕ ਹੈ ਜੀ।